ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਵਪਾਰ ਮੰਡਲ ਵੱਲੋਂ ਸਾਡੇ ਸੇਵਾ ਨਿਭਾ ਰਹੀ ਹੈ ਰਿਫਲੈਕਟਰ ਦੀ, ਇਹ ਜਾਨ ਨਾਲ ਬਚਾਉਣ ਵਾਸਤੇ ਲੋਕੀ ਆਪਦਾ ਧਿਆਨ ਆਪ ਖੁਦ ਰੱਖਣ, ਸਪੀਡ ਸਲੋ ਰੱਖਣ ਤਾਂ ਕਿ ਬਚਾਇਆ ਜਾ ਸਕੇ ਆਪਦੇ ਆਪ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਵਪਾਰ ਮੰਡਲ ਦੀ ਟੀਮ ਰਿਫਲੈਕਟਰ ਲਈ ਇੱਥੇ ਪਹੁੰਚੀ ਹੈ ਔਰ ਸਾਡੇ ਮਾਣਯੋਗ ਡਿਪਟੀ ਸਾਹਿਬ ਵੀ ਇੱਥੇ ਪਹੁੰਚੇ ਨੇ। ਹਰੇਕ ਸਾਲ ਹੀ ਅਸੀਂ ਇਹ ਕੰਮ ਕਰੀਦਾ ਹੀ ਹੈ ਸਪੈਸ਼ਲ, ਜਿਵੇਂ ਸਰਦੀ ਸ਼ੁਰੂ ਹੁੰਦੀ ਹੈ ਤੇ ਰਿਫਲੈਕਟਰ ਅਸੀਂ ਹਰੇਕ ਸਾਲ ਹੀ ਲਗਾਈਦੇ ਨੇ। ਔਰ ਇੱਕ ਸੁਨੇਹਾ ਹੈ ਹਰੇਕ ਪਰਿਵਾਰ ਨੂੰ, ਆਮ ਜਨਤਾ ਨੂੰ, ਖਾਸ ਨੂੰ, ਸਭ ਨੂੰ ਕਿ ਤੁਸੀਂ ਆਪਣੇ ਪਰਿਵਾਰ ਦੇ ਮੁਖੀ ਹੋ। ਬੇਸ਼ੱਕ ਤੁਸੀਂ ਕਿਸੇ ਪ੍ਰਤੀ ਵਧੀਆ ਹੋ ਜਾਂ ਨਾ ਹੋ, ਪਰ ਆਦੇ ਪਰਿਵਾਰ ਦੇ ਮੋਢੀ ਹੋ। ਤੁਹਾਡਾ ਪਰਿਵਾਰ ਤੁਹਾਡੇ ਨਾਲ ਚੱਲਦਾ ਹੈ ਤੇ ਆਪਦੇ ਪਰਿਵਾਰ ਦੇ ਖਾਤਰ ਤੁਸੀਂ ਜਦੋਂ ਰਾਤ ਨੂੰ ਸਫ਼ਰ ਕਰਦੇ ਹੋ ਤੇ ਆਰਾਮ ਨਾਲ ਗੱਡੀ ਚਲਾਇਆ ਕਰੋ।
ਹਾਂਜੀ ਹਾਂਜੀ ਜਨਾਬ,
ਤੇ ਕੋਸ਼ਿਸ਼ ਇਹ ਕਰਨੀ ਹੈ ਕਿ ਜੇ ਜ਼ਰੂਰੀ ਕੰਮ ਹੈ ਤਾਂ ਜਾਣਾ ਹੈ, ਜੇ ਜ਼ਰੂਰੀ ਕੰਮ ਹੈ ਤਾਂ ਬੇਸ਼ੱਕ ਧੁੰਦਾਂ ਦੇ ਵਿੱਚ ਬਾਹਰ ਨਾ ਨਿਕਲੋ, ਕਿਉਂਕਿ ਤੁਹਾਡਾ ਪਰਿਵਾਰ ਤੁਹਾਡੇ ਕਰਕੇ ਹੀ ਚੱਲਦਾ ਹੈ।
ਵਧੀਆ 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 ਵੀਰੇ, ਵਧੀਆ।
ਪਰਿਵਾਰ ਦੇ ਮੋਢੀ ਹੋ ਤੇ ਕੋਸ਼ਿਸ਼ ਕਰਨੀ ਹੈ ਕਿ ਆਪਾਂ ਬਾਹਰ ਜਾਣ ਤੋਂ ਗੁਰੇਜ਼ ਕਰਨਾ ਹੈ ਤੇ ਧੁੰਦ ਦੇ ਵਿੱਚ ਆਪਾਂ ਗੱਡੀ ਬਿਲਕੁਲ ਆਰਾਮ ਨਾਲ ਚਲਾਉਣੀ ਹੈ।
ਪੰਜ ਮਿੰਟ ਚ ਆ ਜਾ, ਮੈਂ ਤੇ ਬੱਤੀਆਂ ਇੱਥੇ ਹੈਗਾ ਬੋਤਲ ਕੋਲ ਤੇ ਆ ਗਿਆ ਸਾਰੀ। ਉਪਰਾਲਾ ਕੀਤਾ ਜਾ ਰਿਹਾ ਹੈ। ਧੁੰਦ ਦੇ ਮੌਸਮ ਨੇ, ਧੁੰਦ ਦੇ ਮੌਸਮ ਲੋਕਾਂ ਦੀ ਜਾਨ ਬਚਾਉਣ ਪਿੱਛੇ ਵਪਾਰ ਮੰਡਲ ਤੁਹਾਨੂੰ ਪਹਿਲਾਂ ਹੀ ਪਤਾ ਹੈ, ਇਕੱਲੇ ਵਪਾਰੀਆਂ ਵਾਸਤੇ ਨਹੀਂ, ਸਮਾਜ ਸੇਵੀ ਵਾਸਤੇ ਵੀ ਕੰਮ ਕਰਦਾ ਹੈ। ਤੇ ਅੱਜ ਅਸੀਂ ਸਾਰੀ ਟੀਮ ਇੱਥੇ ਪਹੁੰਚੇ ਹਾਂ, ਗੱਡੀਆਂ ਦੇ ਰਿਫਲੈਕਟਰ ਕੋਲ ਆ ਰਹੇ ਹਾਂ ਤੇ ਪਰਮਾਤਮਾ ਕਰੇ ਲੋਕੀ ਜੋ ਵੀ ਸਫ਼ਰ ਕਰਨ ਸੁੱਖ ਸ਼ਾਂਤੀ ਨਾਲ ਘਰੇ ਪਹੁੰਚਣ ਤੇ ਆਰਾਮ ਨਾਲ ਗੱਡੀਆਂ ਚਲਾਵਣ। ਧੁੰਦ ਤੇ ਵੇਖਦੇ ਹਾਂ ਲਾਈਟਾਂ ਜਗਾ ਕੇ ਜਾਵਣ। ਬਸ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਰੇ ਭਰਾ ਰਲ ਮਿਲ ਕੇ ਇੱਕ ਦੂਜੇ ਦੀ ਸੇਵਾ ਕਰਦੇ ਰਹੋ, ਇੱਕ ਦੂਜੇ ਦਾ ਸਾਥ ਦਿੰਦੇ ਰਹੋ।
ਔਰ ਇੱਕ ਸਮਾਜ ਦਾ ਵਧੀਆ ਅੰਗ ਹੁੰਦੇ ਹੋਏ ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰੋ, ਤੁਹਾਡੀ ਘਰੇ ਲੋੜ ਹੈ। ਵਹੀਕਲ ਨੂੰ ਸੇਫ ਤੇ ਵਧੀਆ ਤਰੀਕੇ ਨਾਲ ਚਲਾਓ ਤਾਂ ਜੋ ਤੁਸੀਂ ਤੇ ਬਾਕੀ ਲੋਕ ਵੀ ਸਹੀ ਸਲਾਮਤ ਆਪਣੇ ਘਰਾਂ 'ਚ, ਪਰਿਵਾਰ 'ਚ ਪਹੁੰਚ ਸਕਣ।
ਸਰ, ਧੁੰਦ ਦਾ ਮੌਸਮ ਹੈ, ਧੁੰਦ ਬਹੁਤ ਵੱਧ ਚੁੱਕੀ ਹੈ। ਜੋ ਲੋਕ ਰਾਤ ਨੂੰ ਸਫ਼ਰ ਕਰਦੇ ਉਹਨਾਂ ਨੂੰ ਕੀ ਮੈਸੇਜ ਦਿਓਗੇ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਬੇਨਤੀ ਕਰਨਾ ਚਾਹੁੰਦਾ ਲੋਕਾਂ ਨੂੰ, ਜ਼ਿੰਦਗੀਆਂ ਬਹੁਤ ਕੀਮਤੀ ਨੇ, ਵਾਰ-ਵਾਰ ਨਹੀਂ ਮਿਲਦੀਆਂ ਜਾਂਦੀਆਂ। ਸੋ ਅਸੀਂ ਪਰਮਾਤਮਾ ਦੀ ਮਿਹਰ ਨਾਲ ਇਸ ਦੁਨੀਆ ਤੇ ਆਏ ਆ, ਚੰਗਾ ਨੇਕ ਕੰਮ ਕਰੀਏ, ਲੋਕਾਂ ਨੂੰ ਸਹਿਯੋਗ ਕਰੀਏ। ਧੁੰਦ ਦੇ ਇਸ ਮੌਸਮ ਦੇ ਵਿੱਚ ਗੱਡੀ ਨੂੰ ਜੋ ਸਪੀਡ ਲਿਮਟ ਆ ਉਹਦੇ ਮੁਤਾਬਕ ਚਲਾਈਏ। ਸਾਡੇ ਟ੍ਰੈਫਿਕ ਇੰਚਾਰਜ ਸਾਹਿਬ ਸਮੇਂ-ਸਮੇਂ ਸਿਰ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਨੇ। ਇਸ ਤੋਂ ਇਲਾਵਾ ਟ੍ਰੈਫਿਕ ਐਜੂਕੇਸ਼ਨ ਸੈੱਲ ਬਣਿਆ, ਜਿਹੜਾ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ, ਜਾਣੂ ਕਰਾਉਂਦੇ ਰਹਿੰਦੇ ਨੇ। ਧੁੰਦ ਦੇ ਵਿੱਚ ਤੁਸੀਂ ਕਿਸ ਸਪੀਡ ਤੇ ਗੱਡੀ ਚਲਾ ਕੇ ਤੇ ਉਹਨੂੰ ਅੱਗੇ ਕੋਈ ਚੀਜ਼ ਆਉਣ ਤੇ ਤੁਸੀਂ ਉਹਨੂੰ ਹੈਂਡਲ ਕਰ ਸਕਦੇ ਹੋ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਬੇਨਤੀ ਕਰਦੇ ਹਾਂ, ਧੁੰਦ ਦਾ ਮੌਸਮ ਬਸ ਦਸ ਪੰਦਰਾਂ ਦਿਨ, ਆਪਣਾ ਆਪਣੇ ਪਰਿਵਾਰ ਦਾ ਖਿਆਲ ਰੱਖੋ, ਦੇਰ ਨਾਲ ਜ਼ਰੂਰ ਪਹੁੰਚੋ ਪਰ ਕਾਹਲੀ ਨਾ ਕਰੋ, ਤੁਹਾਡੀ ਤੇ ਹੋਰਨਾਂ ਦੀ ਜਾਨ ਬਹੁਤ ਕੀਮਤੀ। ਧੰਨਵਾਦ।
ਬੜਾ ਨੇਕ ਉਪਰਾਲਾ ਕੀਤਾ ਜਾ ਰਿਹਾ ਵਪਾਰ ਮੰਡਲ ਵੱਲੋਂ, ਤੁਹਾਡੇ ਸਹਿਯੋਗ ਦੇ ਨਾਲ ਕੀ ਕਹੋਗੇ?
ਇਹਦੇ ਬਾਹਰ ਮੂਹਰੇ ਬਹਿ ਜਾਈਏ ਚੱਲ ਕੇ।
ਸਤਿ ਸ਼੍ਰੀ ਅਕਾਲ ਜੀ।
ਚੱਲ ਆਉਣਾ ਮੈਂ, ਆਉਣਾ ਮੈਂ ਤੇਰੇ ਕੋਲ ਆਉਣਾ।
ਅੱਜ ਅਸੀਂ ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੀ ਹੈ ਕਿ ਜਿਹੜਾ ਧੁੰਦ ਦਾ ਮੌਸਮ ਚੱਲ ਰਿਹਾ ਹੈ, ਜਿਸ ਨਾਲ ਆਪਾਂ ਨੂੰ ਪਤਾ ਹੈ ਕਿ ਧੁੰਦ ਦੇ ਵਿੱਚ ਜਿਹੜੀਆਂ ਗੱਡੀਆਂ ਨੇ, ਤਕਰੀਬਨ ਹੀ ਗੱਡੀਆਂ ਦੇ ਜਿਹੜੇ ਪਿੱਛੇ ਨੇ ਨਾ, ਕਿਸੇ ਦੇ ਵੀ ਰਿਫਲੈਕਟਰ ਨਹੀਂ ਲੱਗੇ ਹੋਏ। ਅਸੀਂ ਵਪਾਰ ਮੰਡਲ ਨੂੰ ਸਹਿਯੋਗ ਦੇਣ ਲਈ ਕਿਹਾ ਕਿ ਤੁਸੀਂ ਸਾਡਾ ਸਹਿਯੋਗ ਦਿਓ, ਜਿਸ ਨਾਲ ਕਿ ਜਿਹੜੀਆਂ ਗੱਡੀਆਂ ਨੇ ਜਿਨ੍ਹਾਂ ਦੇ ਪਿੱਛੇ ਰਿਫਲੈਕਟਰ ਨਹੀਂ ਨਾ ਲੱਗੇ, ਜਿਸ ਤਰ੍ਹਾਂ ਟਰੱਕਸ ਗੱਡੀਆਂ ਨੇ, ਤਕਰੀਬਨ ਹੀ ਤੁਸੀਂ ਦੇਖਿਆ ਹੋਣਾ ਕਿ ਕਿਸੇ ਦੇ ਵੀ ਪਿੱਛੇ ਰਿਫਲੈਕਟਰ ਨਹੀਂ ਲੱਗੇ ਸੀ। ਇਸ ਕਰਕੇ ਅਸੀਂ ਉਪਰਾਲਾ ਕੀਤਾ ਕਿ ਇਹਨਾਂ ਦੇ ਪਿੱਛੇ ਵੀ ਰਿਫਲੈਕਟਰ ਲਾਏ ਜਾਣ, ਜਾਂ ਜਿਸ ਤਰ੍ਹਾਂ ਨਿੱਕਾ ਹਾਥੀ ਹੈ ਜਾਂ ਕੋਈ ਵੀ ਗੱਡੀ ਹੈ ਨਾ ਜਿਹਦੇ ਪਿੱਛੇ ਰਿਫਲੈਕਟਰ ਨਹੀਂ ਲੱਗੇ, ਉਹਨਾਂ ਦੇ ਪਿੱਛੇ ਰਿਫਲੈਕਟਰ ਲਾਏ ਜਾਣ, ਜਾਂ ਕਿ ਮੰਨ ਕੇ ਚਲੋ ਕਿਸੇ ਦੀ ਕੋਈ ਜਾਨ ਜਿਹੜੀ ਹੈ ਨਾ ਜਾ ਸਕੇ। ਇਹ ਕੋਈ ਜਿਹੜਾ ਰਿਫਲੈਕਟਰ ਹੈ, ਜੇ ਸੋਚ ਕੇ ਚੱਲੀਏ, ਇੱਕ ਮਾਮੂਲੀ ਚੀਜ਼ ਹੈ। ਜਦੋਂ ਕੋਈ ਹਾਦਸਾ ਵਾਪਰ ਜਾਂਦਾ ਹੈ ਉਦੋਂ ਇਹ ਬਹੁਤ ਵੱਡਾ ਹੋ ਜਾਂਦਾ ਹੈ ਕਿ ਜਦੋਂ ਹਾਦਸਾ ਵਾਪਰਦਾ, ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਕਿ ਸਾਡੇ ਕੋਲ ਇੱਥੇ ਇੱਕ ਮਹੀਨੇ ਦੇ ਵਿੱਚ ਤਕਰੀਬਨ ਤਿੰਨ ਐਕਸੀਡੈਂਟ ਹੋਏ ਆ, ਜਿਹਦੇ ਨਾਲ ਮੌਕੇ ਤੇ ਹੀ ਡੈਥ ਹੋ ਗਈ ਹੈ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਕਿ ਜਿਹੜੇ ਰਿਫਲੈਕਟਰ ਲਾਏ ਜਾਣ ਤੇ ਜਿਹਦੇ ਨਾਲ ਜੇਕਰ ਇੱਕ ਵੀ ਪਰਿਵਾਰ ਦੀ ਜਾਨ ਬਚ ਜਾਂਦੀ ਏ ਤਾਂ ਦੇਖ ਲਓ ਵੀ ਕਿੰਨਾ ਬੈਨੀਫਿਟ ਹੁੰਦਾ ਆਪਾਂ ਨੂੰ। ਤੇ ਇਸ ਕਰਕੇ ਅਸੀਂ ਇਹੋ ਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਤੁਸੀਂ ਕਿਤੇ ਜਾਂਦੇ ਆ ਨਾ, ਤੇ ਪੰਜ ਦਸ ਮਿੰਟ ਦਾ ਇਹੀ ਫਰਕ ਪੈਂਦਾ ਹੈ, ਨਾ ਕਿ ਜ਼ਿਆਦਾ ਫਰਕ ਪੈਂਦਾ। ਪੰਜ ਦਸ ਮਿੰਟ ਨਾਲ ਹੀ ਤੁਹਾਡੀ ਜਿਹੜੀ ਜਾਨ ਹੈ ਬਚ ਸਕਦੀ ਹੈ। ਤੁਸੀਂ ਪਰਿਵਾਰ ਦੇ ਮੁਖੀ ਹੁੰਦੇ ਇਹੋ ਹੀ ਸੋਚ ਕੇ ਚੱਲੋ ਕਿ ਅਸੀਂ ਪੰਜ ਦਸ ਮਿੰਟ ਘਰ ਲੇਟ ਪਹੁੰਚ ਜਾਂਗੇ, ਪਰ ਗੱਡੀਆਂ ਨੂੰ ਜਿਹੜੇ ਲਿਮਟ, ਸਪੀਡ ਲਿਮਟ ਤੇ ਰੱਖੋ ਕਿ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋਵੇ।